ਦਾਨ ਤੇ ਬੜਾ ਕਰਦਾ ਹੈ ਜਪ ਨਹੀਂ ਕਰਦਾ ਇਸ ਦਾਨ ਦੇ ਚੋਂ ਅਪਮਾਨ ਪੈਦਾ ਹੋਵੇਗਾ ਹੰਕਾਰ ਦੀ ਬਦਬੂ ਆਵੇਗੀ ਨਿਰੰਕਾਰ ਦੀ ਸੁਗੰਧੀ ਨੇ ਸੇਵਾ ਤੇ ਬੜੀ ਕਰਦਾ ਜਪ ਨਹੀਂ ਕਰਦਾ ਇਹਦੀ ਸੇਵਾ ਦੇ ਵਿੱਚ ਵੀ ਕਠੋਰਤਾ ਹੋਵੇਗੀ ਦਇਆ ਨੇ ਪਾਠ ਤੇ ਬੜਾ ਕਰਦਾ ਹੈ ਪਰ ਮਨ ਨੂੰ ਨਹੀਂ ਜੋੜਦਾ ਅਗਿਆਨਤਾ ਬਣੀ ਰਹੇਗੀ ਬਣੀ ਰਹੇਗੀ ਜਿਵੇਂ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥੇ ਚ ਹੋਵੇ ਮੇਰੀ ਭੁੱਖ ਤੇ ਨਹੀਂ ਮਿਟੇਗੀ ਭੁੱਖ ਤੇ ਮਿਟੇਗੀ ਕਾਹਨ ਨਾਲ ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ ਰਿਆ ਇਸ ਵਿੱਚ ਮੇਰਾ ਮਨ ਨਹੀਂ ਜੁੜਿਆ ਭੁਖੇ ਮਾ ਕਰਨੀ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇ ਇਸ ਵਾਸਤੇ ਇਹ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਫਿਰ ਬਾਅਦ ਵਿੱਚ ਹੋਰ ਵਿਚਾਰ ਆ। ਜਪ ਕਿਵੇਂ ਕਰੀਏ? ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਆ। ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ। ਨਹੀਂ ਹੈ। ਫਿਰ ਮੈਂ ਅਰਜ਼ ਕਰਾਂ ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ। ਸਦੇਖ ਗੁਰਬਾਣੀ ਕਰੇਗੀ ਪੰਕਤੀ ਤੁਹਾਨੂੰ ਸੁਣਾਵਾਂ ਤਜ ਭਰਮ ਕਰਮ ਬਿਦਨੇ ਖੇਤ RAM ਨਾਮ ਲੈ ਹੀ ਬਿਦਨੇ ਖੇਤ ਕੋਈ ਬਰੀ ਨਹੀਂ ਬਰੀ ਨਹੀਂ શે ਕੋਈ ਡੰਗ ਨਹੀਂ ਹੈ ਕੋਈ ਤਰੀਕਾ ਨਹੀਂ ਹੈ ਇਹ ਭਗਤ ਕਬੀਰ ਜੀ ਦੀ ਪੰਕਤੀ ਹੈ ਕਬੀਰ ਕਹਿੰਦੇ ਨੇ ਮੇਰੇ ਕੋਲ ਢੰਗ ਨਾ ਪੁੱਛੋ ਕਿਉਂਕਿ ਢੰਗ ਹੈ ਹੀ ਨਹੀਂ ਹੈ ਹੀ ਨਹੀਂ ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ ਸਤਿਗੁਰ ਨੇ ਆਪਣੇ ਸੀਨੇ 'ਚ ਥਾਂ ਦਿੱਤੀ ਭਗਤਾਂ ਦੇ ਚੋਂ ਪਹਿਲੇ ਰੱਖਿਆ ਇਹ ਕੋਈ ਡੰਗ ਨਹੀਂ ਬਿਦੀ ਨਿষেধ ਕੋਈ ਵੀ ਦੀ ਨਹੀਂ ਮੇਰੇ ਕੋਲ ਕੋਈ ਬਿਦੀ ਨਾ ਪੁੱਛੋ ਦਰਸਲ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ 36 ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਇਹ ਆਖੇ ਢੰਗ ਦਾ ਸੋ ਖਾਣ ਦਾ ਕਿਵੇਂ ਖਾਈਏ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗੀ ਭੁੱਖ ਨਹੀਂ ਕਦੀ ਭੁੱਖਾ ਢੰਗ ਪੁੱਛਦਾ ਕਦੀ ਭੁੱਖਾ ਤੌਰ ਤਰੀਕਾ ਪੁੱਛਦਾ ਠੰਡਾ ਪਾਣੀ ਦਾ ਗਲਾਸ ਕੋਲਡ ਡਰਿੰਕ ਸ਼ਰਬਤ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸ ਤਾਂ ਤੋ ਗਲ ਸਾਫ ਹੋ ਗਈ ਪਿਆਸ ਨਹੀਂ ਲੱਗੇ ਪਿਆਸਾ ਕਦੀ ਢੰਗ ਪੁੱਛਦਾ ਹੈ ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ ਭੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ ਜੋ ਢੰਗ ਪਿਆ ਪੁੱਛ ਰਹਾ ਹੈ ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ ਅਜੇ ਪ੍ਰਮਾਤਮਾ ਦੀ ਪਿਆਸ ਨਹੀਂ ਪੈਦਾ ਹੋਈ ਕਬੀਰ ਇਹ ਕਹਿ ਰਹੇ ਨੇ ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀ ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ ਇਹ ਢੰਗ ਪੁੱਛਣ ਵਾਲੇ ਇਹਨਾਂ 'ਚ ਪਿਆਸ ਨਹੀਂ ਹੈ ਭੁੱਖ ਨਹੀਂ ਹੈ ਔਰ ਢੰਗ ਦਸਣ ਵਾਲੇ ਖਾਣਾ ਕਰਨੇ ਉਹਨਾਂ ਨੂੰ ਕੁਝ ਵੀ ਢੰਗ ਦਾ ਪਤਾ ਨਹੀਂ ਕਬੀਰ ਤੋ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਹਨ ਤਜ ਭਰਮ ਕਰਮ ਬੇਦਨੇ ਖੇਦ राम नाम लेहि ले गुरु प्रसाद जन कबीर राम करसने ਹੁਣ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਡੰਗ ਹੈ ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪਿਆ ਕਬੀਰ ਦੀ ਬੋਲਾਂ ਨੂੰ ਲੈ ਕੇ ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਧਿਆਨ ਨਾਲ ਸੁਣਨਾ ਕੋਈ ਡੰਗ ਨਹੀਂ ਹੈ ਭਾਗਰ ਕੋਈ ਸામਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ ਇਹਨੂੰ ਭੁੱਖ ਨਹੀਂ ਹੈ ਢੰਗ ਪੁੱਛਦਾ ਹੈ ਪੀਣ ਦਾ ਇਹਨੂੰ ਪਿਆਸ ਨਹੀਂ ਕੋਈ ਢੰਗ ਨਹੀਂ ਹੈ ਪਿਆਸ ਹੋਣੀ ਚਾਹੀਦੀ ਹੈ ਕੋਈ ਢੰਗ ਨਹੀਂ ਹੈ ਭੁੱਖ ਹੋਣੀ ਚਾਹੀਦੀ ਹੈ ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ ਅਜੇ ਨਾਮ ਜਪਣ ਦੀ ਤੜਪ ਨਹੀਂ ਹੈ ਅਜੇ ਖੇਚ ਨਹੀਂ ਹੈ ਅਜੇ ਪਿਆਸ ਨਹੀਂ ਹੈ ਜੇ ਭੁੱਖ ਨਹੀਂ ਪੈਦਾ ਲੱਗੀ ਸਾਚੇ ਨਾਮ ਕੀ ਲਾਗੇ ਭੁੱਖ ਅਜੇ ਕੋਈ ਨਹੀਂ ਅਜੇ ਨਹੀਂ ਗਿਆ ਤਾਂ ਹੀ ਜਗਾ ਜਗਾ ਤੇ ਡੰਗ ਪਿਆ ਪੁੱਛਦਾ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਡੰਗ ਹੈ ਕਿ ਭੋਜਨ ਦੀ ਬੁਰਕੀ ਮੂੰਚ ਪਾਣੀ ਪੈਂਦੀ ਅੱਖਾਂ 'ਚ ਨਹੀਂ ਪਾਣੀ ਪੈਂਦੀ ਕੰਨਾਂ 'ਚ ਨਹੀਂ ਫਿਰ ਵੀ ਇੱਕ ਡੰਗ ਹੈ ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕੰਨਾਂ 'ਚ ਪਾਵਾਂ ਇਹਦੇ ਰਾਹੀਂ ਮੇਰੇ ਮੈਦੇ 'ਚ ਪ੍ਰਵੇਸ਼ ਨਹੀਂ ਕਰੇਗੇ ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ ਮੈਂ ਅੱਖਾਂ 'ਚ ਪਾ ਲਵਾ ਉਹ ਦੇਤੇ ਨਮਕ ਮਰਛਾ ਵੇਗਾ ਖਾਂਦੇ ਤੇ ਪਾਣੀ ਆ ਜਾਏਗਾ ਕਾਂ ਤੇ ਖਰਾਬ ਹੋਣਗੇ ਮੈਂ ਨੱਕ ਦੇ 'ਚ ਪਾਵਾਂ ਤੇ ਨਿਚਾਣ ਗਿਆ ਇਹ ਦਵਾਰ ਨਹੀਂ ਹੈ ਫਿਰ ਵੀ ਇੱਕ ਡੰਗ ਹੈ ਕਿ ਭੋਜਨ ਦੇ ਬੁਰਕੇ ਮੂੰਹ 'ਚ ਪਾਣੀ ਪੈ ਮੂੰਹ ਦੇ ਰਾਹੀਂ ਅੰਦਰ ਜਾਏ ਕੋਈ ਟੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ ਫਿਰ ਵੀ ਇੱਕ ਢੰਗ ਹੈ ਕੀ ਢੰਗ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਨੇ ਦੱਸਦੇ ਨੇ ਰਸਨਾ ਨਾਮ ਜਪੋ ਤਬ ਮਥਿਏ ਇਨ ਵਿਦ ਅਮਰ ਤਪੋ ਜ਼ੁਬਾਨ ਨਾਲ ਜਪਣਾ ਔਰ ਕੀ ਹੈ ਕੋਈ ਅੱਖਾਂ ਨਾਲ ਥੋੜੀ ਜਿਹਾ ਜਪਣਾ ਨੱਕ ਨਾਲ ਥੋੜੀ ਜਿਹਾ ਜਪਣਾ ਕੰਨਾਂ ਨਾਲ ਥੋੜੀ ਜਿਹਾ ਜਪਣਾ ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ ਜਪਣਾ ਤੇ ਜ਼ੁਬਾਨ ਨਾਲ ਰਸਨਾ ਨਾਮ ਜਪੋ ਤਬ ਮਥਿਏ ਇਨ ਬਿਦ ਅੰਮ੍ਰਿਤ ਪਾਵ ਇਸ ਬਿਧੀ ਨਾਲ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏ ਹੁਣ ਮੈਂ ਅਰਜ਼ ਕਰਾਂ ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ ਪਕਾਣ ਨਾਲ ਭੁੱਖ ਨਹੀਂ ਮਿਟੇਗੀ ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਰੋਟੀ ਕਮਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਰੋਟੀ ਪਕਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਰਸੋਈ ਦੇ ਚੜਿਆ ਤੇ ਭੋਜਨ ਬਣਾਉਂਦਾ ਰਿਹਾ ਭੁੱਖ ਨਹੀਂ ਮਿਟੇਗੀ ਨਹੀਂ ਮਿਟੇਗੀ ਸਾਰਾ ਦਿਨ ਬਾਣੀ ਪੜਦਾ ਰਿਹਾ ਭੋਜਨ ਬਣਾਣਾ ਵਾਹਿਗੁਰੂ ਵਾਹਿਗੁਰੂ ਜਵਾਨ ਜਪਦੇ ਰਹੀਏ ਭੋਜਨ ਬਣਦਾ ਹੈ ਪਰ ਇਹਨੂੰ ਖਾਣਾ ਵੀ ਤੇ ਹੈ ਨਾ ਜੇ ਕੋ ਖਾਵੇ ਜੇ ਕੋ ਭੁਨ ਸੇ ਤਿਸ ਕਾ ਹੋਇ ਉਧਾਰ ਤਮਨ ਖਾਣ ਦਾ ਡੰਗ ਕੇ ਹੈ ਜਿਵੇਂ ਭੋਜਨ ਦੀ ਬੁਰਖੀ ਦਾ ਡੰਗ ਹੈ ਮੂੰਹ ਚ ਪਾਣੀ ਪੈਗੇ ਤੇਵੇਂ ਨਾਮ ਜਪਣ ਦਾ ਡੰਗ ਹੈ ਜ਼ਬਾਨ ਨੇ ਤੇ ਭਜਨ ਕਰਨਾ ਹੈ ਬਣਾਣਾ ਹੈ ਜਪਨੋ ਰੱਖ ਦੇਣਾ ਹੈ ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ ਅੱਖਾਂ ਦੇ ਰਾਹੀਂ ਨਹੀਂ ਮੂੰਹ ਦੇ ਰਾਹੀਂ ਵੀ ਨਹੀਂ ਨੱਕ ਦੇ ਰਾਹੀਂ ਵੀ ਨਹੀਂ ਐ ਡੰਗ ਹੈ ਗਾਵੀਏ ਸੁਣੀਏ ਮਨ ਰਖੀਏ ਬਾਹਰ ਕੈਨ ਲ ਰੋਟੀ ਕਮਾਣਾ ਔਖ ਹੈ ਪਕਾਣਾ ਔਖ ਹੈ ਖਾਣਾ ਤੇ ਬੜਾ ਸੋਖ ਹੈ ਸਾਰੇ ਕਾਲ ਸਕਦੇ ਆਰਾਮ ਨਾਲ ਕਮਾਣਾ ਔਖ ਹੈ ਪਕਾਣਾ ਔਖ ਹੈ ਦੂਜੀ ਮੈਂ ਅਰਜ਼ ਕਰਾਂ ਭਜਨ ਇਹ ਆਤਮਾ ਦੀ ਖੁਰਾਕ ਹੈ ਮੰਦੀ ਖੁਰਾਕ ਹੈ ਵੀ ਭੋਜਨ ਹੈ ਅਧਿਆਤਮਿਕ ਭੋਜਨ ਹੈ ਇਹ ਕਮਾਣਾ ਤੇ ਬੜਾ ਸੌਖ ਹੈ ਪਕਾਣਾ ਤੇ ਬੜਾ ਸੌਖ ਹੈ ਖਾਣਾ ਬੜਾ ਔਖਾ ਹੈ ਦੇਖੋ ਖਾਵੇ ਸਵਾਸ ਸਤਿਗੁਰੂ ਕਹਿੰਦੇ ਕੋਈ ਖਾਵੇ ਤੇ ਸਹੀ ਖਾਂਦੇ ਨਹੀਂ ਕੋਈ ਭੁੱਖੇ ਦੇ ਭੁੱਖੇ ਰਹਿ ਜਾਣੇ ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ ਮੇਰੇ ਮਨ ਨੇ 1 ਮਿੰਟ ਵੀ ਨਹੀਂ ਸੁਣਿਆ ਭੁੱਖੇ ਦਾ ਬੁਖਾਅ ਰਹਿ ਜਾਵਾਂਗਾ ਕੁਝ ਵੀ ਨਹੀਂ ਪਕਾਣ ਨਾਲ ਤੇ ਬੁਖਰੇ ਮਿਟਦੇ ਸੌਹਰੋ ਦਿਨ ਰਾਮ ਰਾਮ ਰਟਦਾ ਰਿਹਾ ਹੈ ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ ਕੋਈ ਆਨੰਦ ਨਹੀਂ ਕੋਈ ਖੇੜਾ ਨਹੀਂ ਇਹਨੇ ਭੋਜਨ ਬਣਾਇਆ ਹੈ ਥੱਕ ਜਾਏਗਾ ਰਾਮ ਰਾਮ ਜਪਦਿਆਂ ਥੱਕ ਜਾਏਗਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏਗਾ ਇਹ ਵੀ ਮਰਦਾ ਔਰ ਥਕੇਵੇਂ ਦੇਖਣਾ ਟੁੱਟੇਵੇਂ ਦੇਖਣਾ ਠਾਕ ਗਏ ਇਹ ਤੇ ਥਕੇਵਾਂ ਲੈ ਜਾਣਾ ਚਾਹੀਦਾ ਸੀ ਲੈ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ ਭੁੱਖ ਮਿਟ ਜਾਣੀ ਸੀ ਥਕੇਵਾਂ ਲੈ ਜਾਣਾ ਸੀ ਪਕਾਣ ਦਾ ਵੀ ਥਕੇਵਾਂ ਲੈ ਜਾਣਾ ਸੀ ਜੇ ਕਿਦਰੇ ਇਹ ਛਕ ਲੈਂਦਾ ਸ਼ਬਦ ਦਾ ਛਕਣਾ ਕੀ ਹੈ ਦੇਖੋ ਖਾਵੇ ਦੇਖੋ ਪੁੰਚੇ ਜ਼ਬਾਨ ਨੇ ਭੋਜਨ ਬਣਾਇਆ ਹੈ ਵਾਹਿਗੁਰੂ ਵਾਹਿਗੁਰੂ ਇਹ ਭੋਜਨ ਤੇ ਬਣ ਗਏ ਇਹਦਾ ਛਕਣਾ ਹੀ ਔਖਾ ਹੈ ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ ਜਿਹੜਾ ਪਹਿਲੇ ਹੀ ਬੋਲਦਾ ਪਿਆ ਤੇ ਸੁਣੇਗਾ ਕਿ ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਆਮ ਤੁਸੀਂ ਸਾਰੇ ਸਹਨੇ ਬੈਠੇ ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ ਮਨ ਨੇ ਸੁਣਨਾ ਹੈ ਤੋ ਮਨ ਨੂੰ ਖਾਮੋਸ਼ ਹੋਣਾ ਪੈਗਾ ਮਨ ਨੂੰ ਚੁੱਪ ਰੱਖਣਾ ਪੈਗਾ ਮਨ ਨੂੰ ਚੁੱਪ ਰੱਖਣਾ ਹੀ ਮਨ ਦੀ ਇਕਾਗਰਤਾ ਹੈ ਮਨ ਨੂੰ ਖਾਮੋਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ ਮਨ ਚੁੱਪ ਨਹੀਂ ਕਰਦਾ ਉੱਕੀ ਨਹੀਂ ਕਰਦਾ ਬੜੇ ਲੰਬੇ ਸਮੇਂ ਤੋਂ ਇਹ ਗੱਲ ਪਕੜਦੇ ਚਾਹੀ ਸੀ ਕਿ ਚੁੱਪ ਰਹਿਣ ਨਾਲੇ ਪਰਮਾਤਮਾ ਦੀ ਪ੍ਰਾਪਤੀ ਹੈ ਮਨ ਚੁੱਪ ਕਰੇ ਕੁਛਕ ਨੇ ਇਸ ਗੱਲ ਨੂੰ ਸਮਝਿਆ ਨਾ ਤੇ ਕੁਛਕ ਨੇ ਤਰੀਕਾ ਇਹ ਅਪਣਾਇਆ ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ ਚੁੱਪ ਕਰ ਜਾਂਦੇ ਆ ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਵੇ ਤਾਂ ਉਹਨਾਂ ਨੂੰ ਆਖਿਆ ਗਿਆ ਮੌਨ ਅਗਰ ਮੌਨ ਧਾਰਨ ਕਰਕੇ ਪਰਮਾਤਮਾ ਮਿਲਦਾ ਨਾ ਬੋਲਣ ਨਾਲ ਤਾਂ ਫਿਰ ਪ੍ਰਮਾਤਮਾ ਜ਼ੁਬਾਨ ਦੇਂਦਾ ਹੀ ਨਾ ਇਹ ਤੇ ਬੋਲਣ ਵਾਸਤੇ ਦਿੱਤੀ ਹੈ ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ ਔਰ ਵਰਤੋਂ ਨਾ ਕਰੋ ਯਕੀਨ ਜਾਣੋ ਕਮਜ਼ੋਰੀ ਆ ਜਾਏਗੀ ਅੱਖਾਂ ਤੇ ਕੋਈ ਪੱਟੀ ਬਨ ਲਵੇ ਤਿੰਨ ਚਾਰ ਸਾਲ ਖੋਲੇ ਹੀ ਨਾ ਅੰਧਾ ਹੋ ਜਾਏਗਾ ਅਗਰ ਚਾਰ ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ ਅੰਧਾ ਹੋਵੇਗਾ ਕਿਉਂਕਿ ਅੱਖਾਂ ਦੀ ਵਰਤੋਂ ਨਹੀਂ ਕੀਤੀ ਹੈ ਇਸਤੇਮਾਲ ਨਹੀਂ ਕੀਤਾ ਇਹ ਤੇ ਹੁਣ ਸਾਇੰਟਿਸਟ ਵੀ ਐਸਾ ਕਹਿਣ ਲੱਗ ਪਏ ਨੇ ਕੋਈ ਬੋਲੇ ਹੀ ਨਾ 2-4 ਸਾਲ ਯਕੀਨ ਜਾਨੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ ਮੈਂ 2-4 ਮੌਨੀ ਆਪਣੇ ਸਿੱਖ ਜਗਤ ਵਿੱਚ ਦੇਖਣ ਜਿਨ੍ਹਾਂ ਨਾਲ ਲਕਬ ਜੁੜਿਆ ਹੋਇਆ ਹੈ ਮੌਨੀ ਜੀ ਇੱਕ ਦੋ ਤੇ ਗੁਜ਼ਰ ਗਏ ਇੱਕ ਦੋ ਹੈਗੇ 12 ਸਾਲ ਬਾਅਦ ਮੌਨ ਖੋਲਿਆ ਆਵਾਜ਼ ਬਿਲਕੁਲ ਮਾਦੀਨ ਹੋ ਗਈ ਬਾਰੀਕ ਹੋ ਗਈ ਬੜਾ ਜ਼ੋਰ ਦਾ ਬੋਲ ਦੇ ਤਾਂ ਕਿਰੇ ਪੱਲੇ ਪੈਂਦੇ ਔਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ ਤਤਰਾ ਜਾਂਦੇ ਨੇ ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੇ ਬੋਲੇ ਹੀ ਨਹੀਂ ਜਿਹੜਾ ਮਨੁੱਖ ਆਪਣੇ ਦਿਮਾਗ ਤੋਂ ਕੰਮ ਲਾਵੇ ਸੋਚ ਸ਼ਕਤੀ ਤੋਂ ਕੰਮ ਨਾ ਲਵੇ ਯਕੀਨ ਜਾਨੋ ਮੂੜ ਦਾ ਮੂੜ ਰਹਿ ਜਾਏਗਾ ਜਿਵੇਂ ਲੋਹਾ ਵਰਤਨ ਵਿੱਚ ਬਣਿਆ ਰਹੇ ਤੇ ਲੰਬੇ ਸਮੇਂ ਤੱਕ ਰਹਿੰਦਾ ਉੰਜ ਪਿਆ ਰਹੇ ਤੇ ਜ਼ੰਗ ਲੱਗਾ ਜਾਏਗਾ ਤੇ ਵੀ ਮੈਅਰਸ ਕਰਦੇ ਹਾਂ ਸਰੀਰ ਦੇ ਜਿਸ ਗਿਆਨ ਇੰਦਰੀ ਤੋਂ ਕਮ ਨਾ ਲਓ ਕਮਜ਼ੋਰ ਹੋ ਜਾਏਗਾ ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ ਉਹਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦੇ ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ ਪਰਮਾਤਮਾ ਨੇ ਨਿਯਮ ਬਣਾ ਲਿਆ। ਫੋਕੀਆਂ ਨੇ ਇਹ ਸਾਸ ਸਮਝਿਆ ਚਲੋ ਜ਼ਬਾਨ ਨਾਲ ਵੀ ਨਹੀਂ ਬੋਲਦੇ। ਸ਼ਾਇਦ ਮਨ ਚੁੱਪ ਕਰ ਜਾਏ। ਗੁਰੂ ਨਾਨਕ ਸਮਝਾਉਂਦੇ ਨਹੀਂ ਚੁੱਪ ਹੈ ਚੁੱਪ ਨਾ ਹੋਵੇ। ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ। ਨਹੀਂ ਕਰੇਗਾ। ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਹੈ। ਚੁੱਪ ਤੇ ਚੁੱਪ ਨਾ ਹੋਵੇ। ਜੇ ਲਾਹ ਰਹਿਆ ਹਾਲੇ ਬਤਾਸ ਤੂੰ ਇਕਲੇ ਬਤਾਰ ਕਈ ਸਾਲਾਂ ਤੱਕ ਚੁੱਪ ਕਰ ਤਾਂ ਵੀ ਮਨ ਚੁੱਪ ਨਹੀਂ ਕਰੇਗਾ ਬੋਲਦਾ ਰਹੇਗਾ ਬੋਲਦਾ ਰਹੇਗਾ ਮਨ ਦਾ ਸੁਭਾਅ ਹੈ ਬੋਲਣਾ ਹੈ ਇਹਦਾ ਬੋਲਣਾ ਕਿਵੇਂ ਬੰਦ ਕਰੀਏਦਾ ਬੋਲਣ ਵਾਲੇ ਨੂੰ ਵਕਾ ਕਹਿੰਦੇ ਨੇ ਚਰਨ ਗਹਾਂ ਬਕੋਂ ਸੁਭ ਰਸਨਾ ਦੀਜੇ ਪ੍ਰਾਨ ਅਕੋਰ ਵਕਤੇ ਤੋਂ ਪੰਜਾਬੀ ਰੂਪ ਬਣਿਆ ਬਕਤਾ ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ ਚਰਨ ਗਾ ਹੋਂ ਬਕੌਂ ਸਬਰਸਨਾ ਬਕੌਂਦੇ تھے ਅਰਥ ਨੇ ਬੋਲਣਾ ਬੋਲਣਾ ਇਸ ਜ਼ਬਾਨ ਨਾਲ ਮੈਂ ਸਭ ਬਕਦਾ ਇੰਜ ਕਹਿ ਲੋ ਬਕੌਂ ਸਬਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ ਇਹਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ ਬੋਲਣ ਨੂੰ ਵਕਤਾ ਕਹਿੰਦੇ ਨੇ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨਗਹ ਮੈਂ ਉਹਦੇ ਚਰਨ ਪਕੜਦਾ ਬਕੌ ਸਬਰਸਨਾ ਜ਼ਬਾਨ ਨਾਲ ਸੁਭ ਬੋਲਣਾ ਬਕੌ ਦੇ ਅਰਥ ਬੋਲਣਾ ਜ਼ਬਾਨ ਵਕਤਾ ਬਣੇ ਮਨ ਵਕਤਾ ਨਾ ਬਣੇ ਮਨ ਸਰੋਤਾ ਬਣੇ ਬਸ ਇਹ ਨਹੀਂ ਕਰਨਾ ਜ਼ੁਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਨੇ ਆ ਬਹੁਤ ਆਸਾਨੀ ਨਾਲ ਇਹ ਭੋਜਨ ਬੜੀ ਆਸਾਨੀ ਨਾਲ ਕਮਾ ਲੈਨੇ ਆ ਬਣਾ ਲੈਨੇ ਆ ਵਾਹਿਗੁਰੂ ਵਾਹਿਗੁਰੂ ਵਕਤਾ ਬਣ ਕੇ ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ ਇਹ ਚੁੱਪ ਨਹੀਂ ਕਰਨਾ ਮੈਂ ਇੱਕ ਸ਼ਹਿਰ ਦੇ ਇੱਕ ਸੱਜਣ ਨੇ ਅਰਦਾਸ ਕਰਾਈ ਕਿਦਰੇ ਦੋ ਚਾਰ ਮਹੀਨੇ ਚ ਉਸਨੇ ਪਾਠ ਕੀਤੇ ਉਹਨੇ 5000 ਸੁਖਮਨੀ ਸਾਹਿਬ ਦੇ ਅਰਦਾਸ ਕਰਾਈ ਭੋਗ ਪਵਾਇਆ ਅਰਦਾਸ ਕਰ ਮੇਰੇ ਕੋਲ ਕਿਸੇ ਨੇ ਪੁੱਛਿਆ ਬੜਾ ਮਹਾਨ ਮਨੁੱਖ ਹੈ 5000 ਪਾਠ ਸੁਖਮਨੀ ਸਾਹਿਬ ਦੇ ਕਰ ਚੁੱਕਿਆ ਮੈਂ ਕਿਹਾ ਚਿਹਰੇ ਦਿੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ ਇੱਕ ਪੰਕਤੀ ਦੀ ਵੀ ਕੋਈ ਨਹੀਂ ਕੀ ਹੋਇਆ 5000 ਕੀਤੇ ਇਹ ਰੋਟੀ ਬਣਾਉਂਦਾ ਤੇ ਰਿਆ ਰੋਟੀਆਂ ਦੇ ਢੇਰ ਲਾਏ ਨੇ ਇਸਨੇ ਖਾਦੀ ਕੋਈ ਨਹੀਂ ਸਵੇ। ਨਹੀਂ ਖਾਦੇ। ਮੈਂ ਫਿਰ ਅਰਜ਼ ਕਰਾਂ ਬਾਹਰ ਦੀ ਦੁਨੀਆ ਵਿੱਚ ਰੋਟੀ ਕਮਾੜਾ ਔਖ ਹੈ ਰੋਟੀ ਪਕਾਣਾ ਔਖ ਹੈ ਖਾਣਾ ਸੌਖ ਹੈ। ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖ ਹੈ। ਜੇ ਕੋ ਖਾਵੇ ਐਸਵਾ ਸਤਗੁਰ ਕਹਿੰਦਾ ਕੋਈ ਖਾਵੇ। ਕੋਈ ਛੱਕੇ। ਸਿਰਫ ਅਛਾ ਕੇ ਹੀ ਨਾ ਹਜ਼ਮ ਵੀ ਕਰੇ ਕਿਉਂਕਿ ਹੈ ਵੇਗਦਾ ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ ਮਨ ਦੀ ਦੁਨੀਆ ਬਦਲ ਜਾਏਗੀ ਘਬਰਾਹਟ ਵੀ ਹੋਵੇ ਕੁਝ ਭੈ ਵੀ ਜਾਗੇਗਾ ਏਕ ਹੀ ਹੋ ਗਿਆ ਐ ਨਾ ਪ੍ਰਕਾਸ਼ ਇੱਕੋ ਹੀ ਦਫਾ ਸ਼ਬਦ ਚੋਟ ਕਰੇ ਇੱਕੋ ਹੀ ਦਫਾ ਸੁਣੇ ਮਨ ਇੱਕ ਦਫਾ ਜੇ ਇੱਕ ਗੁਰ ਕੀ ਸਿੱਖ ਸੁਣੇ ਇੱਕ ਦਫਾ ਇਦਾਂ ਮਤਲਬ ਮੈਂ 100 ਦਫਾ ਵਾਹਿਗੁਰੂ ਵਾਹਿਗੁਰੂ ਆਖਿਆ ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ ਕਿਉਂਕਿ ਇੱਕ ਦਫਾ ਸੁਣਾ ਹੈ ਹਜ਼ਾਰ ਦਫਾ ਇਸ ਵਾਸਤੇ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਕਿਦਰੇ ਮਨ ਇੱਕ ਦਫਾ ਸੁਣ ਲਵੇ ਜੇ ਇੱਕ ਗੁਰ ਕੀਰਤ ਸੁਣ ਲਵੇ ਪੰਜ ਹਜ਼ਾਰ ਸੁਖਮੰਨੀ ਸਾਹਿਬ ਦੇ ਪਾਠ ਕਰ ਲੈਂਦੇ ਆ ਮਨ ਤੇ ਨਹੀਂ ਸੁਣਦਾ ਕਿ ਇਸ ਸੁਣਨ ਲੱਗਿਆ ਮਨ ਪਹਿਲੇ ਚੁੱਪ ਕਰੇ ਪਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹ ਹੈ ਇਹ ਵੀ ਮੈਲਸ ਕਰਦੇ ਹਾਂ ਇਹ ਸਤ ਸੰਗ ਕਰਨਾ ਤੇ ਕਥਾ ਕੀਰਤਨ ਸੁਣਨਾ ਤੇ ਕਰਨਾ ਇਹ ਸਭ ਜਪ ਦੀ ਤਿਆਰੀ ਹੈ ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠੇ ਆਈ ਗੁਰਦਾਸ ਸੁਣਾ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ ਕਿਵੇਂ ਪਹੁੰਚੇ ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹਾਂ ਇੱਕ ਦਫਾ ਦੱਸੋ ਸਾਰੀ ਦੁਨੀਆ ਬਦਲ ਜਾਂਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਾਡੇ ਚੈਨਲ ਵੱਲੋਂ ਸਾਡੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਦਿਵਾਲੀ ਦਾ ਸ਼ubh ਅਪਸਰ ਤੇ ਸਭ ਨੂੰ ਖੁਸ਼ੀਆਂ ਭਰਿਆ ਹੋਵੇ ਸਭ ਤੇ ਮੇਰ ਭਰਿਆ ਰੱਖੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਕਮੈਂਟ ਤੇ ਸ਼ੇਅਰ ਜਰੂਰ ਕਰਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਧੰਨਵਾਦ